ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਐਂਡ ਇੰਸਟ੍ਰਕਟਰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਸੀਗੇ, ਜਿਵੇਂ ਤੁਹਾਨੂੰ ਪਤਾ ਹੁਣ ਬਾਰਿਸ਼ ਦਾ ਦਾ ਜਿਹੜਾ ਮੌਸਮ ਆ ਉਹ ਸਟਾਰਟ ਹੋ ਚੁੱਕਿਆ, ਠੀਕ ਹੈ, ਤੇ ਗਰਾਊਂਡਾਂ ਦੇ ਵਿੱਚ ਮੀਂਹ ਪੈ ਜਾਣਾ, ਬਹੁਤ ਚੀਜ਼ਾਂ ਹੋਣੀਆਂ ਨੇ ਤੇ ਬੱਚਿਆਂ ਨੂੰ ਜਾਂ ਪ੍ਰੈਕਟਿਸ ਕਰਨ ਨੂੰ ਥੋੜਾ ਬਹੁਤ ਔਖਾ ਹੋ ਜਾਂਦਾ ਜਿਹੜੇ ਕੱਚੇ ਗਰਾਊਂਡ ਹੁੰਦੇ ਆ। ਤੁਸੀਂ ਇੱਥੇ ਵਾਲਾ ਗਰਾਊਂਡ ਦੇਖ ਰਹੇ ਹੋ, ਹੁਣ ਇੱਕ ਘੰਟਾ ਹੋ ਚੁੱਕਿਆ ਮੀਂਹ ਪੈਣ ਦੇ ਉੱਤੇ। ਅਸੀਂ ਰਨਿੰਗ ਕਰ ਰਹੇ ਸੀਗੇ ਪ੍ਰੋਪਰ ਤੇ ਬਿਲਕੁਲ ਹੀ ਕਿਚੜ ਨਹੀਂ ਆ। ਸਭ ਦੇਖ ਰਹੇ ਹੋ ਤੁਸੀਂ, ਗਰਾਊਂਡ ਬਿਲਕੁਲ ਓਕੇ ਰਿਪੋਰਟ ਆ ਹਲੇ ਵੀ। ਇਸ ਤਰ੍ਹਾਂ ਦਾ ਗਰਾਊਂਡ ਆ ਇਹ, ਇਹਦੇ ਤੇ ਪਾਣੀ ਨਹੀਂ ਟਿਕਦਾ ਹੈਗਾ ਬਿਲਕੁਲ ਹੀ। ਤੇ ਜਿਹੜਾ ਤੁਹਾਡਾ ਪੀਏਪੀ ਜਲੰਧਰ ਗਰਾਊਂਡ ਆ, same to same as it is ਇਦਾਂ ਹੀ ਆ, ਇਦਾਂ ਹੀ ਗਰਾਸੀ ਗਰਾਸੀ ਸਾਰਾ ਕੁਝ ਚੱਲਦਾ। ਮੈਨੂੰ ਦੇਖ ਕੇ ਕੋਈ ਮੀਂਹ 'ਚ ਵਰਕਆਊਟ ਨਾ ਲਾਉਣ ਲੱਗ ਜਿਓ, ਇਹ ਬਿਮਾਰ ਹੋ ਜਾਓ, ਠੀਕ ਹੈ ਜੀ। ਤੁਹਾਨੂੰ ਦੱਸਣਾ ਮਤਲਬ ਇਹ ਸੀਗਾ ਕਿ ਅਕੈਡਮੀ ਦੇ ਕੋਲ ਇਸ ਤਰ੍ਹਾਂ ਦਾ ਗਰਾਊਂਡ ਹੈ ਕਿ ਜਿੱਥੇ ਆਪਾਂ ਵਰਕ ਐਸਐਸਸੀ ਜੀਡੀ ਦੇ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਵਾਲੇ ਆਜੋ ਆਜੋ, ਤੇ ਇਹਦੇ ਲਈ ਤੁਸੀਂ ਤਿਆਰੀ ਆ ਜਿਹੜੀ ਕਰ ਸਕਦੇ ਹੋ ਆ ਕੇ ਆਪਣੀ ਅਕੈਡਮੀ, ਠੀਕ ਹੈ। ਬਹੁਤ ਹੀ ਘੱਟ ਫੀਸ ਦੇ ਵਿੱਚ ਸਭ ਰਹਿਣਾ ਸਹਿਣਾ, ਖਾਣਾ ਪੀਣਾ, ਟ੍ਰੇਨਿੰਗ ਤੁਹਾਡੀ ਸਭ ਚੀਜ਼ਾਂ। ਤੇ ਬਾਕੀ ਦੇਖ ਸਕਦੇ ਹੋ ਤੁਸੀਂ ਗਰਾਊਂਡ ਦੀ ਹਾਲਤ, ਮੀਂਹ ਪੈਣ ਤੋਂ ਬਾਅਦ ਵੀ ਬਿਲਕੁਲ ਹੀ ਓਕੇ ਰਿਪੋਰਟ ਆ, ਕੋਈ ਫਿਸਲਣ ਨਹੀਂ ਆ। ਦੇਖੋ, ਠੀਕ ਠੀਕ ਹੈ ਦੋਸਤੋ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਅਸੀਂ ਵਰਕਆਊਟ ਕਰ ਲਈਏ ਤੇ ਨਹਾ ਲਈਏ ਥੋੜਾ ਜਿਹਾ। ਇਹ ਇਸ ਆਹ ਮੌਸਮ ਦਾ ਆਨੰਦ ਤੁਸੀਂ ਉਦੋਂ ਹੀ ਲੈ ਸਕਦੇ ਹੋ ਜਦੋਂ ਤੁਸੀਂ ਹੈਲਦੀ ਹੋਵੋ, ਫਿੱਟ ਹੋਵੋ, ਕੋਈ ਬਿਮਾਰੀ ਨਾ ਹੋਵੇ, ਠੀਕ ਹੈ। Stay fit, stay healthy, ਮਿਲਦੇ ਹਾਂ।